ਨਾ ਕਾਰਟੂਨ ਬਣਾ ਕੇ ਪਤਾ ਕੀਤੀ ਕਰ ਬਈ ਕੋਈ ਕਾਰਨ ਪਤਾ ਤੁਹਾਨੂੰ ਮੈਂ ਇਹ ਸਵਾਲ ਕਰ ਸਰਾਂ ਤੁਹਾਨੂੰ ਹੈਂ ਹਾਂਜੀ ਵੈਰੀ ਗੁੱਡ ਅਲਾਈன்ஸ் ਹੋਣ ਦੇ ਚਾਂਸ ਨੇ ਹੈਨਾ ਤੁਸੀਂ ਵੀ ਕਾਫੀ ਅੱਛੇ ਜਵਾਬ ਦੇ ਲੈਨੇ ਹਾਂ 8-9 ਮਹੀਨੇ ਮਾਫ ਹੈ ਸਾਰਾ ਕੁਝ ਮੈਂ ਤਾਂ ਕਹਿੰਦਾ ਜੇ ਪੁਟਾਨ ਜਾਂ ਬੰਗਲਾਦੇਸ਼ 'ਚ ਜਿਵੇਂ ਰੌਲਾ ਪਿਆ ਹੋਣ ਬੰਗਲਾਦੇਸ਼ 'ਚ 12 ਪਰ ਵੀ ਨੂੰ ਵੋਟਾਂ ਨੇ ਉੱਥੇ ਜੇ ਇੱਕ ਦਿਨ ਨੂੰ ਪਤਾ ਲੱਗ ਜੇ ਵੀ ਬੰਗਲਾਦੇਸ਼ ਦੇ ਵਿੱਚ ਵੀ ਇੱਕ ਸੀਟ ਨਾਮਿਨੇਟ ਕੀਤੀ ਜਾ ਸਕਦੀ ਹੈ ਮੇਰੇ ਨਾਲ ਸ਼ਰਤ ਲਾ ਲਓ ਇੱਥੋਂ ਜਾਣਗੇ ਸੁਵੀਰ ਬਦਲ ਜਾਊ ਜਾਂ ਫਿਰ ਕੋਈ ਅਨੰਤ ਵੀਰ ਜਾਊ ਕੌਣ ਨਵੇਂ ਵੀ ਲਿਆਂਦੇ ਨੇ ਉਹਨਾਂ ਨੇ ਕੱਢੇ ਨੇ ਵੀ ਜਾ ਕੇ ਬੰਗਲਾਦੇਸ਼ ਸੰਭਾਲ ਲਓ ਕੋਈ ਚੱਜ ਦੀ ਗੱਲ ਕਰੋ ਕਹਿੰਦਾ ਕੋਈ ਮਤਲਬ ਜਿੰਨਾ ਵਾਸਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਚੱਜ ਦੀ ਗੱਲ ਨਹੀਂ ਹੈਗੀ। ਭਾਜਪਾ ਨੇ ਆਪਦੇ ਆਫੀਸ਼ੀਅਲ ਪੇਜ ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰੇ ਸਾਹਿਬਜ਼ਾਦੇ ਦਾ ਕਾਰਟੂਨ ਬਣਾ ਕੇ ਪਾ ਦਿੱਤਾ। ਕੀਤੀ ਕਰ ਭਈ ਕੋਈ? ਕਾਰਨ ਪਤਾ ਤੁਹਾਨੂੰ? ਮੈਂ ਵੀ ਸਵਾਲ ਕਰ ਸਕਦਾ ਤੁਹਾਨੂੰ। ਹੈਂ? ਹਾਂਜੀ। ਵੈਰੀ ਗੁੱਡ। ਅਲਾਈਸ ਹੋਣ ਦੇ ਚਾਂਸ ਨੇ ਹੈਨਾ ਤੁਸੀਂ ਵੀ ਕਾਫੀ ਅੱਛੇ ਜਵਾਬ ਦੇ ਲੈਨੇ ਹੋ ਹਾਂਜੀ 2027 ਨਜ਼ਰ ਆ ਰਹੇ ਹਾਂ 2027 ਨਜ਼ਰ ਆ ਰਹੇ ਲਿਖਿਆ ਕਰੋ ਨਾ ਫਿਰ ਇਹ ਲਿਖਣਾ ਭਗਵੰਤ ਮਾਨ ਦਾ ਨਾ ਪਾ ਕੇ ਆਪਦੇ ਲੇਖਜ ਵੀ ਲਿਖ ਦਿਆ ਕਰੋ ਵੀ ਸਾਡੇ ਵੱਲੋਂ ਇਹ ਮਹਿਸੂਸ ਹੋ ਰਿਹਾ ਕਿ ਕਾਰਵਾਈ ਤਾਂ ਨਹੀਂ ਹੋਈ ਭਾਜਪਾ ਨੂੰ ਹੁਣ ਅਗਲੇ 8-9 ਮਹੀਨੇ ਮਾਫ ਹੈ ਸਾਰਾ ਕੁਝ ਮਤਲਬ ਕਹਿੰਨਾ ਜੇ ਪੁਟਾਨ ਜਾਂ ਬੰਗਲਾਦੇਸ਼ ਚ ਜਿਵੇਂ ਰੌਲਾ ਪਿਆ ਹੋਇਆ ਹੁਣ ਬੰਗਲਾਦੇਸ਼ ਚ 12 ਪਰ ਵੀ ਨੂੰ ਵੋਟਾਂ ਨੇ ਉੱਥੇ ਜੇ ਇੱਕ ਦਿਨ ਨੂੰ ਪਤਾ ਲੱਗ ਜੇ ਵੀ ਬੰਗਲਾਦੇਸ਼ ਦੇ ਵਿੱਚ ਵੀ ਇੱਕ ਸੀਟ ਨਾਮਿਨੇਟ ਕੀਤੀ ਜਾ ਸਕਦੀ ਹੈ ਮੇਰੇ ਨਾਲ ਸ਼ਰਤ ਲਾ ਲਓ ਇੱਥੋਂ ਜਾਣਗੇ ਸੁਵੀਰ ਵੱਲ ਜਾਊ ਜਾਂ ਫਿਰ ਕੋਈ ਅਨੰਤ ਵੀਰ ਜਾਊ ਕੌਣ ਹੁਣ ਨਵੇਂ ਵੀ ਲਿਆਂਦੇ ਨੇ ਉਹਨਾਂ ਨੇ ਕੱਢੇ ਨੇ ਵੀ ਜਾ ਕੇ ਬੰਗਲਾਦੇਸ਼ ਨੂੰ ਸੰਭਾਲ ਲਓ ਕੁਰਸੀ ਵਾਸਤੇ ਪਟਾਨ ਬੰਗਲਾਦੇਸ਼ ਨੇਪਾਲ ਜਿੱਥੇ ਮਰ ਜਾਣਾ ਪੈ ਜੇ ਪਚਾਨਗੇ ਕਦੇ ਵੀ ਸਿੱਖ ਕੌਮ ਦਾ ਕੋਈ ਮੁੱਦਾ ਨਾ ਦਿੱਲੀ ਚੱਕਿਆ ਇਹਨਾਂ ਨੇ ਜਦੋਂ ਇਹ ਸਰਕਾਰ ਚ ਭਾਈ ਵੱਲਸੀ ਨਾ ਉਦੋਂ ਚੱਕਿਆ ਹਰ ਇੱਕ ਦੀ ਪਰਵਾਣਗੀਉ ਦਿੰਦੇ ਰਹੇ ਯੂਨੀਵਰਸਿਟੀ ਨੂੰ ਸੈਂਟਰਲ ਸੈਂਟਰਲ ਯੂਨੀਵਰਸਿਟੀ ਬਣਾ ਦਿਓ ਸਾਡੇ ਕੋਲ ਕੋਈ ਇਤਰਾਜ਼ ਨਹੀਂ ਭਲਸਾਹ ਨੇ ਦਿੱਤਾ ਠੀਕ ਹੈ ਜੀ ਐਸਵਾਈਐਲ ਬਣਾ ਲਓ ਕੋਈ ਇਤਰਾਜ਼ ਨਹੀਂ ਸਾਡੇ ਵੱਲੋਂ ਕਰਵਾਓ ਜੀ ਦਾ ਸਰਵੇ ਠੀਕ ਹੈ ਭਲਸਾਹ ਨੇ ਕੀਤਾ ਠੀਕ ਹੈ ਨਾ ਤੇ ਜਿੰਨੇ ਮਲ ਅਨੰਦਪੁਰ ਸਾਹਿਬ ਦਾ ਮਤਾ ਠੰਡੇ ਵਾਸਤੇ ਪਾਉਣਾ ਪਾ ਲੋ ਜੀ ਸਾਨੂੰ ਕੋਈ ਪ੍ਰੋਬਲਮ ਨਹੀਂ ਜੀ ਠੀਕ ਹੈ ਜੀ ਕਿਸਾਨੀ ਦੇ ਬਿੱਲ ਆਏ ਬਹੁਤ ਵਧੀਆ ਬਿੱਲ ਨੇ ਜੀ ਤਿੰਨ ਮਹੀਨੇ ਸਾਰਾ ਟੱਬਰ ਕਹੀ ਗਿਆ ਜੀ ਬਾਅਦ ਚ ਕਹਿੰਦੇ ਨਾ ਜੀ ਇਹ ਤਾਂ ਬਿੱਲ ਬਹੁਤ ਮਾੜੇ ਬਿੱਲ ਨੇ ਜੀ ਕੁਰਸੀ ਵਾਸਤੇ ਸੋ ਅੱਜ ਵੀ ਉਹ ਜੇ ਕਹਿ ਦੇਣਾ ਕਿ ਆਪਾਂ ਲਾਇਸੈਂਸ ਕਰਨਾ ਤੇ ਸਾਡੀ ਸਾਰੀ ਗਲਤੀਆਂ ਮਾਫ ਸਾਰੀਆਂ ਮਾਫ ਹੋ ਜਾਣਗੀਆਂ ਸੋ ਇਥੋਂ ਸਿੱਧ ਹੁੰਦਾ ਕਿ ਸ਼ਾਇਦ ਸਿਰਫ ਤੇ ਸਿਰਫ ਸੱਤਾ ਪ੍ਰਾਪਤੀ ਸਿਰਫ ਤੇ ਸਿਰਫ ਆਪਣੇ ਸਵਾਰਥਾਂ ਵਾਸਤੇ ਹੀ ਰਾਜਨੀਤੀ ਹੋਈ ਹੈ ਕੋਈ ਸਿੱਖ ਕੌਮ ਦੇ ਜਾਂ ਪੰਜਾਬ ਦੇ ਮੁੱਦੇ ਜਿਹੜੇ ਨੇ ਪੰਜਾਬ ਦੇ ਹੱਕਾਂ ਦੀ ਗੱਲ ਕਦੇ ਵੀ ਸincere ਤੌਰ ਤੇ ਜਾਂ ਵੈਸੇ ਰੱਖੀ ਨਹੀਂ ਗਈ ਕਦੇ ਉੱਥੇ